ਦੀਪਾ ਅਟਵਾਲ ਜੀ, ਇਹਨਾਂ ਸ਼ਖਸੀਅਤਾਂ ਵੱਲੋਂ ਜਿਹੜਾ ਹੈ ਮਾਨ ਸਨਮਾਨ ਕੀਤਾ ਜਾਊਗਾ। ਆਓ ਵੀਰ ਜੀ, ਸਵਰਨਿਆ ਆ ਵੀ ਇਧਰਲੇ ਪਾਸੇ, ਨਹੀਂ ਆਉਣਾ ਪੈਣਾ, ਇਹ ਤਾਂ ਸੱਜਣਤਾਈ ਫੇਰ ਹੀ ਹੈ, ਕਿਉਂਕਿ ਇਹ ਜਿਹੜੀ ਫੋਟੋ ਇਤਿਹਾਸ ਪੇਸ਼ ਕਰੇਗੀ। ਹੁਣ ਬਲਜਿੰਦਰ ਸਿੰਘ ਆ ਵੀ ਨਾਲ ਨੌਜਵਾਨ ਬਲਜਿੰਦਰਾ ਭਿੰਡਰ ਜੀ, ਦੀਪਾ ਅਟਵਾਲ ਜੀ, ਸਾਡੇ ਸਤਿਕਾਰਯੋਗ, ਬਹੁਤ ਬਹੁਤ ਧੰਨਵਾਦ ਹੈ। ਸੋ ਅੰਕਲ ਜੀ, ਬਹੁਤ ਬਹੁਤ ਧੰਨਵਾਦ ਜੀ ਆਇਆਂ ਨੂੰ। ਬੜਾ ਲੰਮਾ ਸਮਾਂ ਅਸੀਂ ਵੀ ਰੋਟੀਆਂ ਖਾਧੀਆਂ ਤੁਹਾਡੇ ਘਰੋਂ ਨਿਊਜ਼ੀਲੈਂਡ। ਬਹੁਤ ਬਹੁਤ ਧੰਨਵਾਦ ਇਹਨਾਂ ਸ਼ਖਸੀਅਤਾਂ ਦਾ। ਲਓ ਆਓ ਇਧਰਲੇ ਪਾਸੇ ਆਪਾਂ ਮਾਨ ਸਨਮਾਨ ਜਿਹੜਾ ਹੈ ਉਹ ਕਰਾਂਗੇ। ਆ ਵੀ ਲੋਪੋ ਵਾਲਿਆ ਕਿੱਧਰਲੇ ਪਾਸੇ, ਅਮਨ ਲੋਪੋ ਜੀ, ਮਾਨ ਸਨਮਾਨ ਜਿਹੜਾ ਹੈ ਸ਼ਮਸਪੁਰੀਏ ਪ੍ਰੀਤਮ ਦਾ ਕੀਤਾ ਜਾ ਰਿਹਾ ਹੈ। ਸਾ ਕਾਬਲ ਸਿੰਘ ਜੀ ਅਟਵਾਲ, ਤੀਰਥ ਅਟਵਾਲ ਤੇ ਦੀਪਾ ਅਟਵਾਲ, ਅਟਵਾਲ ਬ੍ਰਦਰਜ਼ ਤੇ ਲੋਪੋ ਦਾ ਅਮਨ।
ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਦਰਸ਼ਕ ਵੀਰੋ। ਪ੍ਰੀਤਮ ਭਲਵਾਨ ਨੇ ਕਹਿੰਦੇ ਹੁੰਦੇ ਵੀ ਜੁਰਤ ਨਾਲ ਕਬੱਡੀ ਖੇਡੀ, ਜਿੰਨਾ ਟਾਈਮ ਕਬੱਡੀ ਖੇਡੀ ਜੁਰਤ ਨਾਲ ਖੇਡੀ, ਜੋ ਆਸਾਂ ਉਮੀਦਾਂ ਅਧੂਰੀਆਂ ਰਹਿ ਗਈਆਂ ਆਪਣੀ ਕਬੱਡੀ ਦੇ ਵਿੱਚੋਂ, ਉਹ ਆਪਣੇ ਪੁੱਤਰਾਂ ਰਾਹੀਂ ਪੂਰੀਆਂ ਕੀਤੀਆਂ। ਇੱਕ ਵਾਰੀ ਪ੍ਰੀਤਮ ਭਲਵਾਨ ਜੀ ਦੇ ਨਾਂ ਤੇ ਤਾੜੀਆਂ ਮਾਰ ਦਿਓ ਜ਼ੋਰਦਾਰ। ਅੱਜ ਵਿਸ਼ੇਸ਼ ਤੌਰ ਤੇ ਗੋਲਡ ਮੈਡਲ ਦੇ ਨਾਲ ਨਿਊਜ਼ੀਲੈਂਡ ਦੇ ਪ੍ਰਸਿੱਧ ਪ੍ਰਮੋਟਰ ਤੀਰਥ ਸਿੰਘ ਅਟਵਾਲ, ਉਹਨਾਂ ਦੇ ਬ੍ਰਦਰ ਗੁਰਦੀਪ ਸਿੰਘ ਜੀ ਅਟਵਾਲ ਤੇ ਉਹਨਾਂ ਦੇ ਫਾਦਰ ਕਾਬਲ ਸਿੰਘ ਜੀ ਅਟਵਾਲ, ਮੰਨੂ ਗੁੱਜਰ, ਮਨਜੋਤ ਮਾਛੀਵਾੜਾ ਸਾਰੇ ਪੁੱਜੇ ਹੋਏ ਨੇ। ਔਰ ਵੱਡਾ ਸਤਿਕਾਰ ਮੱਖਣ ਅਲੀ ਜੀ ਨੇ ਆਖਿਆ ਵੀ ਜਦ ਸਵਰਨਾ ਨਾਲ ਹੋਵੇਗਾ ਫਿਰ ਮਾਣ ਹੋਰ ਵੀ ਵਾਧਾ। ਬਲਜਿੰਦਰ ਭਿੰਡਰ ਹੋਣੀਂ, ਗੁਰਮੀਤ, ਸਾਰਿਆਂ ਦਾ ਸਤਿਕਾਰ ਹੈ, ਬਹੁਤ ਬਹੁਤ ਧੰਨਵਾਦ। ਸੰਧੂ ਬ੍ਰਦਰਜ਼ ਦਾ ਸਨਮਾਨ 50।